ਸੇਵਾ ਦਾ ਦਿਨ ਹੈ।
ਤੁਸੀਂ ਬੁਲਾ ਲਓ ਪੰਚਾਇਤ ਨੂੰ। ਤੁਸੀਂ ਆ ਜਾਓ ਭਾਈ।
ਬਹੁਤ ਦੁਖੀ ਨੇ ਸਾਰੇ ਬੰਦਿਆਂ ਨੂੰ ਜਦੋਂ
ਥੋੜੀ ਕਰ ਲਓ।
ਕੀ ਨਾਮ ਹੈ ਤੁਹਾਡਾ ਜੀ?
ਰੁਪਿੰਦਰ ਸਿੰਘ ਹੈ ਜੀ।
ਮਾਮਲਾ ਕੀ ਹੈ ਬਾਈ ਜੀ?
ਮਾਮਲਾ ਜੀ ਇਹ ਸਾਡੇ ਪਿੰਡ ਹਰੀਗੜ੍ਹ ਦੀ ਜਿਹੜੀ ਸੁਸਾਇਟੀ ਆ, ਉਹਦੇ ਵਿੱਚ ਜਿਹੜਾ ਉਕਤ ਸੈਕਟਰੀ ਆ, ਉਹਦੇ ਵੱਲੋਂ ਜਿਹੜੀਆਂ ਕਾਪੀਆਂ ਨੇ ਲੋਕਾਂ ਦੀਆਂ, ਉਕਤ ਲੋਕਾਂ ਤੋਂ ਪੈਸੇ ਲਏ ਗਏ, ਰਸੀਦਾਂ ਲੋਕਾਂ ਨੂੰ ਦਿੱਤੀਆਂ ਗਈਆਂ। ਅੱਗੇ ਜਿਹੜੇ ਇਹ ਪੈਸੇ ਆ, ਇਹ ਬੈਂਕ ਵਿੱਚ ਨਹੀਂ ਜਮ੍ਹਾਂ ਕਰਵਾਏ ਗਏ, ਜਿਹਦੇ ਕਰਕੇ ਹੁਣ ਸਾਡੇ ਨੇੜੇ ਪਿੰਡ ਕੁੱਬੇ ਵਿਖੇ ਜਦੋਂ ਗਬਨ ਹੋਣ ਤੇ ਲੋਕਾਂ ਨੂੰ ਪਤਾ ਚੱਲਿਆ ਤਾਂ ਲੋਕਾਂ ਨੇ ਆਪੋ ਆਪਣੀਆਂ ਕਾਪੀਆਂ ਚੈੱਕ ਕਰਵਾਈਆਂ, ਤਾਂ ਲੋਕਾਂ ਨੂੰ ਇਸ ਘਪਲੇ ਦੇ ਹੋਣ ਦਾ ਪਤਾ ਲੱਗਿਆ।
ਜਦੋਂ ਕਿ ਜਨਵਰੀ ਮਹੀਨੇ ਦੇ ਵਿੱਚ ਦਾ ਇਹ ਘਪਲਾ ਹੋਇਆ ਹੋਇਆ, ਉਸ ਤੋਂ ਬਾਅਦ ਇਹ ਹਰ ਇੱਕ ਨੂੰ ਇਹ ਕਹਿੰਦਾ ਆ ਰਿਹਾ ਵੀ ਮੈਂ ਤੇਰੇ ਪੈਸੇ ਭਰ ਦੂੰ, ਤੇਰੇ ਭਰ ਦੂੰ। ਉਸ ਤੋਂ ਅੱਜ ਤੱਕ ਇਹਨੇ ਕੋਈ ਵੀ ਕਿਸੇ ਦਾ ਪੈਸਾ ਨਹੀਂ ਭਰਿਆ। ਇਹ ਸੈਕਟਰੀ ਇਸ ਹੱਦ ਤੱਕ ਵਗ ਗਿਆ ਵੀ ਜਿਹੜੇ ਬੱਚੇ ਵਿਦੇਸ਼ ਕੈਨੇਡਾ ਅਮਰੀਕਾ 'ਚ ਇੱਥੋਂ ਪੜ੍ਹਾਈ ਕਰਨ ਚਲੇ ਗਏ ਨੇ, ਉਹਨਾਂ ਦੀਆਂ ਕਾਪੀਆਂ ਚੱਲਦੀਆਂ ਨੇ, ਉਹ ਵੀ ਨਹੀਂ ਬਖਸ਼ੇ। ਵਿੱਚ ਪਿੰਡ ਦੇ ਕੁਝ ਜਿਹੜੇ ਬਜ਼ੁਰਗ ਨੇ ਉਹ ਪਹਿਲਾਂ ਅਕਾਲ ਚਲਾਣਾ ਕਰ ਗਏ, ਉਹਨਾਂ ਦੇ ਪਰਿਵਾਰਾਂ ਵੱਲੋਂ ਜਿਹੜੀਆਂ ਕਾਪੀਆਂ ਨੇ ਉਹ ਬੰਦ ਕਰਵਾਈਆਂ ਗਈਆਂ ਨੇ। ਪਰ ਹੁਣ ਪਤਾ ਲੱਗਣ 'ਤੇ ਉਹਨਾਂ ਦੇ ਘਰਾਂ ਦੇ ਵਿੱਚ ਨੋਟਿਸ ਆ ਰਹੇ ਨੇ ਵੀ ਤੁਹਾਡੇ ਬਜ਼ੁਰਗਾਂ ਦੀਆਂ 5-5 ਸਾਲ ਦੀ ਜਿਨ੍ਹਾਂ ਦੀ ਮੌਤ ਹੋਈ ਆ, ਉਹ ਸਾਰਿਆਂ ਦੇ ਜਿਹੜੇ ਪੈਸੇ ਆ ਉਹ ਉਵੇਂ ਦੇ ਉਵੇਂ ਖੜ੍ਹੇ ਨੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਕਤ ਸੈਕਟਰੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਕਿਸਾਨਾਂ ਨੂੰ ਇਨਸਾਫ ਦਿਵਾਇਆ ਜਾਵੇ ਅਤੇ ਅੱਗੇ ਤੋਂ ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ ਵੀ ਜਿਹੜੀਆਂ ਸੁਸਾਇਟੀਆਂ ਦੇ ਇਹਦੇ ਵਿੱਚ ਪੜ੍ਹੇ ਲਿਖੇ ਜਾਂ ਸਰਕਾਰ ਕੋਈ ਆਪਦੇ ਤੌਰ 'ਤੇ ਕੋਈ ਮੁਲਾਜ਼ਮ ਪੱਕੇ ਰੱਖੇ ਜਿਹੜੇ ਇਹਨਾਂ ਸੁਸਾਇਟੀਆਂ ਦੀ ਨਿਗਰਾਨੀ ਰੱਖਣ, ਤਾਂ ਜੋ ਜਿਹੜੇ ਆਮ ਕਿਸਾਨ ਆ ਉਹ ਇਸ ਠੱਗੀ ਤੋਂ ਬਚ ਸਕਣ।
ਇਹ ਕੌਣ ਸੈਕਟਰੀ ਹੈਗਾ, ਕਿੱਥੋਂ ਰਹਿਣ ਵਾਲਾ? ਕੋਈ ਹੋਰ ਵੀ ਸੁਸਾਇਟੀਆਂ ਦੇ ਮਾਮਲੇ ਲੈ ਕੇ ਪਰਚੇ ਦਰਜ ਹੋਏ ਤੇ?
ਇਹ ਬਲਬੀਰ ਸਿੰਘ ਸੈਕਟਰੀ ਹੈ ਜੀ। ਇਹਦੇ ਕੋਲ ਪਹਿਲਾਂ ਸਾਡੇ ਪਿੰਡ ਹਰੀਗੜ੍ਹ ਦਾ ਚਾਰਜ ਸੀ, ਉਦੋਂ ਬਾਅਦ ਭੂਰੇ ਅਤੇ ਕੁੱਬੇ ਪਿੰਡ ਦੀ ਸਾਂਝੀ ਸੁਸਾਇਟੀ ਆ, ਉੱਥੋਂ ਦੇ ਸੈਕਟਰੀ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਸੀ। ਉਸ ਤੋਂ ਬਾਅਦ ਇਹਨੂੰ ਭੂਰੇ ਕੁੱਬੇ ਦੇ ਚਾਰਜ ਦਿੱਤੇ ਗਏ ਅਤੇ ਨਾਲ ਹੀ ਇਹ ਸੈਕਟਰੀ ਕੋਲ ਬੜਬਰ ਦੇ ਵੀ ਚਾਰਜ ਸੀ। ਸੋ ਕੁਝ ਬੜਬਰ ਦਾ ਵਧੀਆ ਹੀ ਹੋਊਗਾ, ਬੜਬਰ ਦੇ ਜਿਹੜੇ ਲੋਕ ਆ ਉਹ ਇਸ ਲੁੱਟ ਤੋਂ ਬਚ ਚੁੱਕੇ ਨੇ। ਇਹ ਦੋ ਪਿੰਡ ਠੱਗੀ ਦਾ ਸ਼ਿਕਾਰ ਹੋਏ ਨੇ, ਉਕਤ ਸੈਕਟਰੀ ਅਤੇ ਇੱਕ ਲੜਕਾ ਕੁੱਬੇ ਪਿੰਡ ਦਾ, ਇਹਨਾਂ 'ਤੇ ਪਹਿਲਾਂ ਵੀ ਪਰਚਾ ਦਰਜ ਹੈ, ਇਹ ਜ਼ਮਾਨਤ 'ਤੇ ਬਾਹਰ ਆਏ ਹੋਏ ਨੇ। ਪਰ ਹੁਣ ਜਿਹੜੀ ਅਸੀਂ ਮਹਿਕਮੇ ਦੀ ਕਾਰਵਾਈ ਦੇਖਦੇ ਹਾਂ ਉਹ ਬਹੁਤ ਢਿੱਲੀ ਜਾਪ ਰਹੀ ਹੈ ਕਿ ਕਈ ਵਾਰ ਹਫ਼ਤੇ ਹਫ਼ਤੇ ਬਾਅਦ ਇੰਸਪੈਕਟਰ ਆ ਜਿਹੜੇ ਇੱਥੇ ਗੇੜਾ ਮਾਰਦੇ ਨੇ। ਅਸੀਂ ਸਰਕਾਰ ਤੋਂ, ਡੀਸੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਇਹ ਜਿਹੜੀ ਕਾਰਵਾਈ ਹੈ ਇਹਦੇ ਵਿੱਚ ਤੇਜ਼ੀ ਲਿਆਂਦੀ ਜਾਵੇ, ਤਾਂ ਜੋ ਜਿਹੜੇ ਕਿਸਾਨ ਨੇ ਇਹਨਾਂ ਨੂੰ ਇਨਸਾਫ ਮਿਲ ਸਕੇ ਅਤੇ ਅਗਲੀ ਫਸਲ ਬੀਜਣ ਵਾਸਤੇ ਖਾਦ ਡੀਏਪੀ ਮੁਹੱਈਆ ਕਰਵਾਈ ਜਾਵੇ।
ਕੀ ਨਾਮ ਹੈ ਤੁਹਾਡਾ ਜੀ?
ਮੱਖਣ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਤਾਂ ਇਹੀ ਹੈ ਜੀ ਵੀ ਜੋ ਸਾਡੇ ਪਿੰਡ ਸੁਸਾਇਟੀ ਦੇ ਵਿੱਚ ਘਪਲਾ ਹੋਇਆ, ਲੋਕਾਂ ਨੂੰ ਪੈਸੇ ਭਰਨ ਦੇ ਬਾਵਜੂਦ ਡਿਫਾਲਟਰ ਐਲਾਨਿਆ ਗਿਆ, ਉਹਨਾਂ ਨੂੰ ਨੋਟਿਸ ਆ ਚੁੱਕੇ ਨੇ। ਦੇਖੋ ਵੀ ਜਦੋਂ ਹੁਣ ਤੱਕ ਕਿ ਜਿਹੜਾ 8-8 ਸਾਲ ਦਾ ਹੁਣ ਇਹਨਾਂ ਨੂੰ ਕਹਿ ਰਹੇ ਨੇ ਤੁਸੀਂ 8 ਸਾਲ ਪਹਿਲਾਂ ਡਿਫਾਲਟਰ, ਤੇ ਇਹਦੇ ਵਿੱਚ ਅਸੀਂ ਤਾਂ ਇਹ ਗੱਲ ਕਹਿਣਾ ਵੀ ਇਹ ਸੈਕਟਰੀ ਦੇ ਨਾਲ ਸਾਰਾ ਹੀ ਮਹਿਕਮਾ ਭ੍ਰਿਸ਼ਟ ਆ। ਤੇ ਜਿਵੇਂ ਬਲਬੀਰ ਸਿੰਘ ਸੈਕਟਰੀ ਆ, ਇਹਦਾ ਪਿੰਡ ਦਾ ਸੈਕਟਰੀ ਹੈਗਾ ਕਿ ਵੀ ਇਹਦੇ ਨਾਲ ਉੱਪਰ ਤੱਕ ਮਹਿਕਮਾ ਭ੍ਰਿਸ਼ਟ ਆ, ਕਿਉਂਕਿ ਜਦੋਂ ਹੁਣ ਇਹਨਾਂ ਨੂੰ ਨੋਟਿਸ ਆ ਗਏ, ਲੋਕਾਂ ਦਾ ਰੌਲਾ ਪਿਆ, ਜਿਹੜਾ ਦਾ 8-8 ਸਾਲ ਪਹਿਲਾਂ ਇਹ ਕਹਿ ਰਹੇ ਨੇ ਵੀ 8 ਸਾਲ ਦੇ ਡਿਫਾਲਟਰ ਹੋਏ ਨੇ, ਉਦੋਂ ਤੱਕ ਦੇ ਨੋਟਿਸ ਕਿਉਂ ਨਹੀਂ ਆਏ? ਇਸ ਕਰਕੇ ਵੀ ਇਸ ਤਾਂ ਕਹਿੰਦੇ ਜੇ ਵਿਜੀਲੈਂਸ ਦੀ ਜਾਂਚ ਹੋਵੇ, ਉੱਪਰ ਤੱਕ ਜਿੰਨੇ ਵੀ ਇਹਦੇ ਵਿੱਚ ਅਫਸਰ ਆਉਂਦੇ ਨੇ ਉਹਨਾਂ ਸਾਰਿਆਂ ਤੇ ਕਾਰਵਾਈ ਕੀਤੀ ਜਾਵੇ ਤੇ ਸਰਕਾਰ ਜਾਂਚ ਕਰਕੇ ਜਿਹੜੇ ਤਾਂ ਲੋਕ ਆਪਦੇ ਆਪ ਡਿਫਾਲਟਰ ਹੋਏ ਹੋਏ ਨੇ ਕੋਈ ਗੱਲ ਨਹੀਂ, ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਪਰ ਜਿਹੜੇ ਇਹਨਾਂ ਦੇ ਕਾਰਨ ਡਿਫਾਲਟਰ ਹੋਏ ਨੇ ਉਹਨਾਂ ਨੂੰ ਸੁਰਖਰੂ ਕੀਤਾ ਜਾਵੇ, ਉਹਨਾਂ ਦੇ ਪੈਸਿਆਂ ਦਾ ਸਰਕਾਰ ਹੱਲ ਕਰੇ ਤੇ ਉਹਨਾਂ ਨੂੰ ਜੋ ਰੇਹ ਤੇਲ ਜੋ ਵੀ ਅੱਗੇ ਬੈਂਕ ਦੇ ਵਿੱਚੋਂ ਮਿਲਦਾ ਉਸੇ ਤਰ੍ਹਾਂ ਮਿਲਣਾ ਚਾਹੀਦਾ ਤੇ ਉਹਨਾਂ ਨੂੰ ਉਹਨਾਂ ਦੀ ਵੋਟ ਦਾ ਅਧਿਕਾਰ ਵੀ ਮਿਲਣਾ ਚਾਹੀਦਾ। ਪਰ ਇੱਥੇ ਤਾਂ ਜੀ ਅੱਜ ਦੇਖੋ ਡੀਸੀ ਸਾਹਿਬ ਦੇ ਆਏ ਆ ਵੀ ਇਹ ਦੇਖੋ ਸਾਨੂੰ ਕੀ ਵਿਸ਼ਵਾਸ ਦਿਵਾਉਂਦੇ ਨੇ, ਜੇ ਨਹੀਂ ਕੋਈ ਵਿਸ਼ਵਾਸ ਦਿਵਾਉਂਦੇ ਤਾਂ ਸੜਕਾਂ ਤੇ ਵੀ ਉਤਰਾਂਗੇ, ਤਾਂ ਜਿਵੇਂ ਜਿੰਨਾ ਚਿਰ ਲੋਕਾਂ ਦੇ ਪੈਸੇ ਦਾ ਹੱਲ ਨਹੀਂ ਹੁੰਦਾ ਸੰਘਰਸ਼ ਨੂੰ ਉਹਨਾਂ ਤਿੱਖਾ ਕੀਤਾ ਜਾਊਗਾ।
ਕੀ ਨਾਮ ਹੈ ਤੁਹਾਡਾ?
ਮੱਖਣ ਸਿੰਘ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਪ੍ਰੇਮ ਸ਼ਰਮਾ ਜੀ।
ਕੀ ਮਾਮਲਾ ਕੀ ਹੈ ਬਾਈ ਜਿਹੜਾ ਡੀਸੀ ਦਫ਼ਤਰ ਦੇ ਬਾਹਰ ਤੁਸੀਂ ਅੱਜ ਇਕੱਠੇ ਹੋਏ ਹੈਗੇ ਹੋ?
ਇਹ ਸਾਡਾ 5-6 ਮਹੀਨਿਆਂ ਤੋਂ ਇੱਕ ਰੇੜਕਾ ਚੱਲੀ ਆਉਂਦਾ ਜੀ ਘਪਲੇਬਾਜ਼ੀ ਦਾ। ਸਾਡਾ ਸੈਕਟਰੀ ਬਲਵੀਰ ਸਿੰਘ ਪੁੱਤਰ ਮੇਘਰਾਜ ਸਾਨੂੰ ਨੋ ਡੀਓ ਵੀ ਦੇ ਗਿਆ, ਸਾਰਾ ਕੁਝ ਦੇ ਗਿਆ, ਪੈਸੇ ਵੀ ਭਰਤੇ, ਰਸੀਦਾਂ ਵੀ ਕੋਲੇ ਨੇ, ਪਰ ਅਸੀਂ ਅੱਜ ਡਿਫਾਲਟਰ ਹਾਂ। ਸਾਨੂੰ ਡੀਏ ਵੀ ਨਹੀਂ ਮਿਲਦਾ, ਸਾਡੀ ਵੋਟ ਵੀ ਕੱਟੀ ਗਈ, ਸਾਨੂੰ ਕੁਝ ਨਹੀਂ ਮਿਲਦਾ, ਸਾਰੇ ਘਪਲੇਬਾਜ਼ੀ ਦਾ ਸ਼ਿਕਾਰ ਹੋਏ ਅਸੀਂ।
ਕਿੰਨੇ ਦਾ ਘਪਲਾ ਕੀਤਾ ਹੈਗਾ?
ਦੇਖੋ ਅਜੇ ਜਾਂਚ ਕਰ ਰਹੇ ਨੇ, ਸਾਨੂੰ ਤਾਂ ਉਹਨਾਂ ਤੇ ਕੋਈ ਬਾਹਲਾ ਯਕੀਨ ਨਹੀਂ ਹੈਗਾ ਵੀ ਕਦੋਂ ਉਹਦਾ ਫਾਈਨਲ ਰਿਪੋਰਟ ਦੇਣਗੇ ਉਹ।
ਦੇਖੋ, ਇੱਕ ਕੁੱਬੇ ਰੌਲਾ ਪਿਆ ਹੋਇਆ ਜੀ, ਭੂਰੇ ਕੁੱਬੇ ਦੀ ਸੋਸਾਇਟੀ ਸਾਂਝੀ ਹੈ। ਇੱਕ ਹਰੀਗੜ੍ਹ ਦਾ ਮੇਨ ਸੀ ਸੈਕਟਰੀ, ਉੱਥੇ ਉਹ ਊਂ ਲੱਗਿਆ ਸੀ ਐਡੀਸ਼ਨਲ।
ਮੰਗ ਕੀ ਕਰਦੇ ਹੈਗੇ?
ਮੰਗ ਤਾਂ ਹੁਣ ਆਇਆ ਜੀ, ਸਾਨੂੰ ਹੁਣ ਮੂਹਰੇ ਦਿੱਕਤ ਆ ਡੀਏਪੀ ਦੀ, ਇੱਕ ਤਾਂ ਡਿਫਾਲਟਰ ਹੋ ਗਈ ਜੀ, ਸਾਨੂੰ ਡੀਏਪੀ ਦੀ ਤਾਂ ਮਿਲ ਹੀ ਨਹੀਂ ਰਿਹਾ, ਡਿਫਾਲਟਰ ਕਰਾਰ ਦਿੱਤਾ ਸਾਨੂੰ। ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਵੀ ਇਹਦੀ ਜਮਾਂ ਸਹੀ ਜਾਂਚ ਕਰਵਾ ਕੇ ਜੀ ਸਾਨੂੰ ਸਹੀ ਇਨਸਾਫ ਦਿੱਤਾ ਜਾਵੇ, ਸਾਡੀਆਂ ਕਾਪੀਆਂ ਨਿਲ ਕੀਤੀਆਂ ਜਾਣ, ਅਸੀਂ ਅੱਗੇ ਨੂੰ ਲੈਣ ਦੇਣ ਕਰਨ ਦੇ ਯੋਗ ਹੋ ਜਾਈਏ।
ਇਹ ਜਿਹੜੀ ਸੁਸਾਇਟੀ ਹੈਗੀ ਆ, ਕਿੱਥੋਂ ਦੀ ਸੁਸਾਇਟੀ ਹੈ, ਕਿੰਨੇ ਕਾਪੀ ਧਾਰਕ ਹੈਗੇ ਇੱਥੇ?
ਇਹ 'ਤੇ ਲਗਭਗ 550 ਕਾਪੀ ਧਾਰਕ ਹੈਗੇ ਨੇ ਜੀ, ਜਿਨ੍ਹਾਂ ਦੇ ਵਿੱਚੋਂ 183 ਕੁ ਕਾਪੀਆਂ ਜਿਹੜੇ ਮਤਲਬ ਕਿ ਰਸੂਖ ਲੋਕ ਨੇ, ਉਹਨਾਂ ਦੀਆਂ ਕਾਪੀਆਂ ਸਹੀ ਨੇ ਗੀਆਂ। ਜਿਹੜੇ ਅਸੀਂ ਆਮ ਲੋਕ 6 ਮਹੀਨਿਆਂ ਬਾਅਦ ਲੈਣ ਦੇਣ ਕਰਦੇ ਹਾਂ, ਸਾਰੇ ਅਸੀਂ ਡਿਫਾਲਟਰ ਪਾਏ ਗਏ।
ਕੁੱਲ ਕਿੰਨੇ ਡਿਫਾਲਟਰ ਕਰ ਦਿੱਤੇ ਗਏ ਹੈਗੇ ਆ?
300 350 ਦੇ ਕਰੀਬ ਲਗਭਗ ਜੀ ਮਤਲਬ ਡਿਫਾਲਟਰ ਨੇ ਜੀ, 183 ਵੋਟ ਪਾਉਣ ਦੇ ਯੋਗ ਨੇ ਜੀ।
ਮੰਗ ਕੀ ਕਰਦੇ ਤੁਸੀਂ? ਜਿਹੜਾ ਵੱਡਾ ਹੀ ਘਪਲੇਬਾਜ਼ੀ ਵੀ ਸਾਹਮਣੇ ਆਈ ਹੈਗੀ ਹੈ, ਮੰਗ ਕੀ ਕਰਦੇ ਹੋ?
ਮੰਗ ਕਰਦੇ ਛੇਤੀ ਸਾਨੂੰ ਇਨਸਾਫ ਦਿਵਾਓ ਜੀ। ਤਾਂ ਜਿਹੜੀ ਇਹਨਾਂ ਦੀ ਇਨਕੁਆਰੀ ਹੈ ਜੀ ਮਹਿਕਮੇ ਦੀ, ਉਹ ਤਾਂ ਹੌਲੀ ਹੌਲੀ ਚੱਲ ਰਹੀ ਹੈ ਜੀ, ਉਦੋਂ ਤੱਕ ਤਾਂ ਸਾਡੀਆਂ 4-5 ਫਸਲਾਂ ਬਰਬਾਦ ਹੋ ਜਾਣਗੀਆਂ ਜੀ।
ਅਸਲ ਜ਼ਿੰਮੇਦਾਰ ਕੌਣ ਹੈਗਾ?
ਜ਼ਿੰਮੇਦਾਰ ਤਾਂ ਜੀ ਪ੍ਰਸ਼ਾਸਕੀ ਨੇ ਤੁਰ ਤੱਕੀ ਹੈ ਜੀ। ਜਦੋਂ ਆਡਿਟ ਹੁੰਦੀ ਹੈ ਜੀ ਇਹਦੀ ਇੱਕ ਸਾਲ ਬਾਅਦ, ਉਦੋਂ ਫਾਈਨਲ ਰਿਪੋਰਟ ਨਹੀਂ ਕੋਈ ਹੈਗੀ। ਕਿੰਨੇ ਸਾਲਾਂ ਤੋਂ ਸੋਸਾਇਟੀ ਡਿਫਾਲਟਰ ਹੈ ਜੀ। ਡਿਫਾਲਟਰ ਜਿਨ੍ਹਾਂ ਨੇ, ਜਿਹੜੇ ਅਫਸਰਾਂ ਨੇ ਇਹਦੀ ਆਡਿਟ ਕੀਤੀ ਹੈ, ਉਹ ਵੀ ਵਿੱਚ ਲੈ ਜਾਣ ਜੀ ਇਹਦੇ।
ਜਿਹੜਾ ਸੈਕਟਰੀ ਹੈਗਾ ਕੌਣ, ਕਿੱਥੋਂ ਦਾ ਰਹਿਣ ਵਾਲਾ ਹੈਗਾ ਉਹ?
ਇਹ ਸਾਡੇ ਪਿੰਡ 50 40 50 ਸਾਲ ਤੋਂ ਪਹਿਲਾਂ ਦੇ ਫਾਦਰ ਸਾਹਿਬ ਵੀ ਇੱਥੇ ਹੀ ਨੌਕਰੀ ਕਰਕੇ ਗਏ ਨੇ ਜੀ। ਉਹਨਾਂ ਨੇ ਆਪਣੀ ਮਤਲਬ ਕਿ ਜਗ੍ਹਾ ਤੇ ਇਹਨੂੰ ਐਡਜਸਟ ਕਰਾਤਾ। ਚਲੋ ਅਸੀਂ ਇਹਨੂੰ ਕੀਤਾ ਹੈਗਾ ਵੀ ਚਲੋ ਕੋਈ ਗੱਲ ਨਹੀਂ, ਕੰਮ ਕਰ ਰਿਹਾ ਵਧੀਆ, ਪਰ ਹੁਣ ਪਤਾ ਨਹੀਂ ਸੀ ਸਾਨੂੰ ਵੀ ਅੰਨਾ ਵਿਸ਼ਵਾਸ ਸੀ ਸਾਡਾ।
ਪਹਿਲਾਂ ਵੀ ਇਹ ਸੈਕਟਰੀ ਦੇ ਦੋਸ਼ ਲੱਗਿਆ, ਕੋਈ ਪਰਚਾ ਦਰਜ ਹੋਇਆਗਾ ਸੁਸਾਇਟੀ ਘਪਲੇਬਾਜ਼ੀ?
ਪਹਿਲਾਂ ਕੁੱਬੇ ਰੌਲਾ ਪਿਆ ਜੀ, 7-8 ਮਹੀਨੇ ਹੋ ਗਏ, ਬਹੁਤ ਲਗਭਗ ਸਾਲ ਦੀ ਹੋ ਗਿਆ ਜੀ, ਬਹੁਤ ਰੌਲਾ ਪੈ ਰਿਹਾ ਜੀ।
ਪ੍ਰੋਟੈਸਟ ਕੀ ਹੋਵੇਗਾ ਅਗਲਾ?
ਅਗਲਾ ਦੇਖਦਾ ਜੀ ਅਸੀਂ ਡੀ ਸਾਹਿਬ ਨੂੰ ਮਿਲ ਕੇ ਵੀ ਅੱਗੇ ਸਾਨੂੰ ਕੀ ਦਿਸ਼ਾ ਨਿਰਦੇਸ਼ ਕਰਦੇ ਨੇ ਜੀ, ਫਿਰ ਉਸ ਹਿਸਾਬ ਨਾਲ ਚੱਲਾਂਗੇ ਜੀ ਅਸੀਂ।
ਕੀ ਨਾਮ ਹੈ ਤੁਹਾਡਾ?
ਪ੍ਰੇਮ ਸ਼ਰਮਾ ਜੀ।
ਕੀ ਨਾਮ ਹੈ ਬਾਈ ਤੁਹਾਡਾ?
ਨਾਰ ਸਿੰਘ ਜੀ।
ਮਾਮਲਾ ਕੀ ਹੈ ਬਾਈ ਜੀ, ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ?
ਮਾਮਲਾ ਜੀ ਇਹ ਸਾਡੇ ਪਿੰਡ ਦੀ ਰੇਹ ਵਾਲੀ ਬੈਂਕ ਦਾ ਮਾਮਲਾ ਜੀ। ਇਹ ਬਹੁਤ ਚਿਰ ਤੋਂ ਪਹਿਲਾਂ ਮੇਘ ਸਿੰਘ ਦੀ, ਫਿਰ ਉਹਨੇ ਆਪਦੇ ਆਪ ਹੀ ਆਪਦਾ ਮੁੰਡਾ ਬਣਾਤਾ ਉੱਥੇ ਤੇ
ਬਲਵੀਰ ਸਿੰਘ।
ਬਲਬੀਰ ਸਿੰਘ ਜੀ।
ਹੂੰ
ਉਦੋਂ ਬਾਅਦ ਦੇਖਿਆ ਜਿਹੜਾ ਡਿਫਾਲਟਰ ਹੈ ਇਹ ਜਾਂਦੀ, ਕੋਈ ਬੰਦੇ ਦੇ ਐਮਰਜੈਂਸੀ ਪੈ ਗਈ, ਕੋਈ ਮਰੀਜ਼ ਬਣ ਗਿਆ, ਲੁਧਿਆਣੇ ਲੱਗ ਗਿਆ 5-7 ਲੱਖ, ਵੀ ਇਹਨੇ ਸਾਰਾ ਪਿੰਡ ਹੀ ਡਿਫਾਲਟਰ ਕਰਤਾ।
ਹੂੰ
ਜਿਹੜੇ 5 5 5 7 7 ਲੱਖ ਜਿਹਦੇ ਕੋਲੇ ਵੀ 50 50 ਕਿੱਲਿਆਂ ਦੀ ਖੇਤੀ ਕਰਦੇ ਨੇ, ਉਹ ਵੀ ਡਿਫਾਲਟਰ 'ਚ ਕਰਤੇ।
ਮੰਗ ਕੀ ਕਰਦੇ ਹੋ?
ਮੈਂ ਕਰਦੇ ਵੀ ਇਹ ਤਾਂ ਉਹ ਹੋਣਾ ਚਾਹੀਦਾ ਹੈ ਨਾ, ਇਨਸਾਫ ਹੋਣਾ ਚਾਹੀਦਾ। ਇਹ
ਠੀਕ ਹੈ।
ਕਾਪੜਾ 200 ਕਾ ਜਾਂ 550 ਕਰੀਬ ਕਾਪੀ ਹੈ, 350 ਕਾਪੀ ਤੇ ਘਪਲਾ ਹੈ। ਜਿਹੜੇ ਤਕੜੇ ਤਕੜੇ ਘਰ ਨੇ, ਪੰਜੀ ਮੁੱਕਰ ਵੀ ਨਹੀਂ ਸਕਦੇ, ਉਹਨਾਂ ਦੇ ਵਿੱਚ ਡਿਫਾਲਟ ਕਰਿਆ ਪਿਆ।
ਮੰਗ ਕੀ ਕਰਦੇ ਹੋ?
ਮੈਂ ਕਿਹਾ ਸਾਡਾ ਇਨਸਾਫ ਹੋਣਾ ਚਾਹੀਦਾ ਜੀ।
ਹਾਂਜੀ।
ਹਾਂਜੀ, ਬਿਜਲੀ ਜਾਂਚ ਹੋਣੀ ਚਾਹੀਦੀ ਹੈ ਜੀ।
ਕੀ ਨਾਮ ਤੁਹਾਡਾ?
ਨਾਰ ਸਿੰਘ ਜੀ।
ਗੋਬਿੰਦਰ ਸਿੰਘ।
ਕੀ ਕਹਿਣਾ ਚਾਹਣਾ, ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਡੀਸੀ ਦਫ਼ਤਰ ਦੇ ਬਾਹਰ ਇਕੱਠ ਹੈਗਾ ਤੁਹਾਡਾ?
8 ਮਹੀਨੇ ਹੋ ਗਏ ਸਾਨੂੰ, ਸਾਡੀ ਸੁਣਵਾਈ ਨਹੀਂ ਹੋਈ।
ਹੂੰ
ਕਾਪੀ ਡਿਫਾਲਟਰ ਹੋਰ ਵੀ ਨਿਕਲੀ ਜਾਂਦੇ, ਪਹਿਲਾਂ ਘੱਟ ਸੀਗੇ, ਵਧੀ ਜਾਂਦੇ ਨੇ ਜੀ।
ਹੂੰ
ਅਸੀਂ ਮਹਿਕਮੇ 'ਚ ਵੀ ਗਏ ਸੀ, ਉਹਨਾਂ ਨੇ ਵੀ ਦੋ ਤਿੰਨ ਵਾਰ ਬੰਦੇ ਭੇਜੇ ਨੇ, ਪਰ ਸੈਕਟਰੀ ਬੈਠ ਨਹੀਂ ਰਿਹਾ ਜੀ ਉੱਥੇ।
ਹੂੰ ਹੂੰ ਤੁਸੀਂ ਕੀ ਹੈਗੇ ਹੋ, ਕਮੇਟੀ ਦੇ ਮੈਂਬਰ ਕੀ ਹੈ ਜਾਂ ਪ੍ਰਧਾਨ ਹੋ?
ਹਾਂਜੀ, ਕਮੇਟੀ ਮੈਂਬਰ ਹਾਂ।
ਕਿਹੜੇ ਪਿੰਡ ਦੀ ਸੁਸਾਇਟੀ ਦੇ ਹੈਗੇ ਹੋ?
ਹਰੀਗੜ੍ਹ ਪਿੰਡ।
ਮੰਗ ਕੀ ਕਰਨਾ ਚਾਹੁੰਦੇ, ਜਿਹੜਾ ਘਪਲੇਬਾਜ਼ੀ ਹੋਈ ਹੈ, ਡਿਫਾਲਟਰ ਕਿਸਾਨਾਂ ਨੂੰ ਬਣਾਇਆ ਗਿਆ ਹੈਗਾ, ਤੁਸੀਂ ਕਮੇਟੀ ਦੇ ਵਿੱਚ ਸੀਗਾ, ਕਿਵੇਂ ਦੇਖਦੇ ਹੋ ਇਸ ਨੂੰ ਲੈ ਕੇ?
ਸਾਨੂੰ ਤਾਂ ਕੋਈ ਬਾਹਰੋਂ ਹੁਣ ਪਤਾ ਲੱਗ ਰਿਹਾ ਜੀ, ਪਹਿਲਾਂ ਕੋਈ ਦੱਸੀ ਨਹੀਂ, ਕਲੀਅਰ ਨਹੀਂ ਕੀਤਾ।
ਤੁਸੀਂ ਪ੍ਰਬੰਧਕ ਵੀ ਹੈਗੇ ਹੋ ਕਮੇਟੀ ਦੇ ਵਿੱਚ, ਤੁਹਾਨੂੰ ਕੋਈ ਪਤਾ ਨਹੀਂ ਇਸ ਬਾਰੇ ਸਰ?
ਨਹੀਂ, ਸਾਨੂੰ ਤਾਂ ਹੁਣ ਜਦੋਂ ਕਾਪੀ ਚੈੱਕ ਕਰਵਾਈ ਫਿਰ ਪਤਾ ਲੱਗਿਆ ਜੀ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ, ਕਿਸਾਨਾਂ ਦੇ ਨਾਲ ਹੋ ਸਰ ਤੁਸੀਂ?
ਹਾਂਜੀ, ਹਾਂ, ਕਿਸਾਨਾਂ ਨਾਲ ਆਈ। ਸਾਡੇ ਤਾਂ ਆਪ ਕਾਪੀ ਆਈ ਪਿਆ ਜੀ, ਘਪਲਾ ਹੋਇਆ।
ਅਜਿਹੇ ਭ੍ਰਿਸ਼ਟ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕਰ,
ਹਾਂਜੀ, ਜਾਂਚ ਹੋਣੀ ਚਾਹੀਦੀ। ਹਾਂਜੀ,
ਇਸ ਤੋਂ ਬਾਅਦ ਪ੍ਰੋਟੈਸਟ ਕੀ ਹੋਵੇਗਾ ਸਰ?
ਅੱਗੇ ਜਿਵੇਂ ਹੋਊਗਾ ਸੰਗਤ ਕਹੂ ਉਵੇਂ ਤੁਰ ਲਾਂਗੇ ਜੀ।
ਇੱਕ ਸੈਕਟਰੀ ਕਿੱਥੋਂ ਦਾ ਸੀਗਾ ਸਰ, ਕੀ ਨਾਮ ਹੈ ਸਰ ਉਹਦਾ?
ਬਲਵੀਰ ਸਿੰਘ ਜੀ।
ਕੋਈ ਪਹਿਲਾਂ ਵੀ ਮੁਕੱਦਮੇ ਦਰਜ ਉਹਨਾਂ ਤੇ ਜੀ?
ਨਹੀਂ, ਪਹਿਲਾਂ ਤਾਂ ਪੂਰੇ ਕੁੱਬੇ ਦੇ ਚੱਲ ਰਹੇ ਸੀਗੇ ਜੀ ਪਹਿਲਾਂ। 8 ਮਹੀਨੇ ਹੋ ਗਏ ਸਾਨੂੰ ਹੁਣ।
ਕਿੰਨੀਆਂ ਕਾਪੀਆਂ ਸਰ ਕੁੱਲ ਜੀ?
ਤਕਰੀਬਨ 600 ਦੇ ਕਰੀਬ ਹੈ ਜੀ।
ਨਾਮ ਕੀ ਹੈ ਤੁਹਾਡਾ?
ਜਗਦੀਪ ਸਿੰਘ ਹੈ ਜੀ।
ਮਾਮਲਾ ਕੀ ਹੈ ਬਾਈ ਇਹ?
ਮਾਮਲਾ ਰੇਲ ਇੱਕ ਬੈਂਕ ਦਾ ਜੀ ਉਹਦਾ, ਤੇ ਮੈਂ ਡਰਾਈਵਰੀ ਕਰਦਾ, ਮੈਂ ਪਿੰਡ ਰਹਿੰਦਾ ਨਹੀਂ, ਸੁਸਾਇਟੀ 'ਚ ਜਾਂਦਾ ਨਹੀਂ, ਮੈਂ ਧਨੌਲੇ ਰਹਿਣਾ। ਤੇ ਮੈਨੂੰ ਕੱਲ੍ਹ ਪਤਾ ਲੱਗਿਆ ਵੀ ਕਿ 55,000 ਰੁਪਇਆ ਮੇਰੇ ਕਨੀ ਵੀ ਕੱਢਤਾ। ਮੈਂ ਕੋਈ ਖੇਤੀ ਨਹੀਂ ਕਰਦਾ, ਮੈਂ ਟਰੱਕ ਡਰਾਈਵਰ ਹਾਂ, ਮੈਂ 6-6 ਮਹੀਨੇ ਪਿੰਡ ਨਹੀਂ ਆਉਂਦਾ ਹੈਗਾ।
ਕਿਹੜੀ ਸੁਸਾਇਟੀ ਦਾ ਮਸਲਾ, ਕਿਹਨੇ ਕੱਢਿਆ?
ਹਰੀਗੜ੍ਹ ਦਾ ਜੀ, ਇਹ ਬਲਵੀਰ ਸਿੰਘ ਸੈਕਟਰੀ ਹੈ ਜੀ।
ਕਿੰਨੇ ਕੁ ਜਿਹੜਾ ਹੈ ਕਿਸਾਨਾਂ ਨੂੰ ਡਿਫਾਲਟਰ ਕੀਤਾ ਗਿਆ?
ਇਹ 350 ਨੂੰ ਕਹਿੰਦੇ ਨੇ ਜੀ, ਤੇ ਬਾਕੀ 180 ਕੁ ਬਚਦੇ ਆ ਜਿਹੜੇ।
ਮੰਗ ਕੀ ਕਰਦੇ ਬਾਈ?
ਮੰਗ ਕਰਦੇ ਦੀ ਜਾਂਚ ਹੋਣੀ ਚਾਹੀਦੀ ਹੈ ਵੀ ਕੀ ਇਹਦਾ ਸੱਚ ਦਾ ਨਿਕਲਣਾ ਚਾਹੀਦਾ ਵੀ ਕਿਵੇਂ ਕਰਿਆ ਹੈਗਾ।
ਪਹਿਲਾਂ ਵੀ ਇਹਨਾਂ ਦੇ ਮੁਕੱਦਮੇ ਦਰਜ ਹੈ ਕੋਈ?
ਪਹਿਲਾਂ ਹੈਗਾ ਜੀ, ਹਾਂ, ਕੁੱਬੇ ਪਿੰਡ ਦੇ ਪੂਰੇ ਦਾ।
ਸਰ ਕੀ ਕਹਿਣਾ ਚਾਹੁੰਦੇ, ਇੱਕ ਸੁਸਾਇਟੀ ਦੇ ਵਿੱਚ ਘਪਲਾਬਾਜ਼ੀ ਦਾ ਮਾਮਲਾ ਸਾਹਮਣੇ ਆਇਆ, ਪਿੰਡ ਹਰੀਗੜ੍ਹ ਦੀ ਸੁਸਾਇਟੀ ਨੂੰ ਲੈ ਕੇ ਰੋਸ ਵੀ ਜਤਾਇਆ ਜਾ ਰਿਹਾ, ਸੈਕਟਰੀ ਦੇ ਦੋਸ਼ ਲੱਗੇ ਸਰ।
ਜੀ, ਸਾਡੇ ਕੋਲੇ ਜਿਹੜਾ ਹਰੀਗੜ੍ਹ ਦੀ ਸੁਸਾਇਟੀ ਦਾ ਮਸਲਾ ਹੈ, ਉਹ ਸਾਡੇ ਇੰਸਪੈਕਟਰ ਸਾਹਿਬ ਨੇ ਉੱਥੇ ਰਿਕਾਰਡ ਰਿਕੂਡ ਚੈੱਕ ਕੀਤਾ ਸੀ। ਉਹਨਾਂ ਨੂੰ ਜਦੋਂ ਲੱਗਿਆ ਇਹਦੇ 'ਚ ਵੀ ਕੋਈ ਗੱਲ ਹੈ, ਗੜਬੜ ਹੈ, ਤਾਂ ਉਹਨਾਂ ਨੇ ਤੁਰੰਤ ਮੇਰੇ ਕੋਲੇ ਇੱਕ ਟੀਮ ਬਣਾਉਣ ਲਈ ਸਾਨੂੰ ਕਿਹਾ ਅਤੇ ਅਸੀਂ ਉਹ ਟੀਮ ਦਾ ਗਠਨ ਕੀਤਾ। ਟੀਮ ਹੈ ਜਿਹੜੀ ਉੱਥੇ ਚੈੱਕ ਕਰ ਰਹੀ ਹੈ, ਮੇਰਾ ਖਿਆਲ ਹੈ 200 ਤੋਂ 250 ਦੇ ਵਿੱਚ ਖਾਤਾ ਜਿਹੜਾ ਉਹ ਚੈੱਕ ਹੋ ਚੁੱਕਿਆ ਆਲਰੇਡੀ, ਪਹਿਲੇ ਹੀ ਉੱਥੇ ਚੱਲ ਰਿਹਾ ਪ੍ਰੋਸੈਸ।
ਸਰ ਉਹਨਾਂ ਵੱਲੋਂ ਕਿਹਾ ਗਿਆ ਵੀ ਸਾਨੂੰ ਯਾਨੀ ਕਿ ਅਸੀਂ ਪੈਸੇ ਭਰਦੇ ਸੀ, ਪਰ ਪੈਸੇ ਭਰਨ ਦੇ ਬਾਵਜੂਦ ਵੀ ਸਾਨੂੰ ਡਿਫਾਲਟਰ ਕੀਤਾ ਗਿਆ ਹੈਗਾ।
ਹਾਂ, ਵੈਸੇ ਤਾਂ ਇਹ ਹੁੰਦਾ ਜਿਹੜਾ ਇਹ ਕੰਪੋਨੈਂਟ ਦਾ ਹੁੰਦਾ, ਇਹਦੇ ਵਿੱਚ ਜਿਹੜੀ ਉਹਨਾਂ ਨੇ ਮੈਂਬਰਾਂ ਨੇ ਵਸੂਲੀ ਦਿੱਤੀ ਹੈ, ਜੋ ਉਹਨਾਂ ਨਾਲ ਕੋਈ ਧੋਖਾਧੜੀ ਹੋਈ ਹੈ, ਉਹ ਉਹਨਾਂ ਦੇ ਜਦੋਂ ਖਾਤੇ ਹੁਣ ਆਪਾਂ ਬੈਂਕ ਨਾਲ ਸਾਰਾ ਸਾਡੀ ਟੀਮ, ਇੰਸਪੈਕਟਰ ਸਾਹਿਬ ਦੀ ਜਿਹੜੀ ਟੀਮ ਹੈ ਉਹ ਕਰ ਰਹੀ ਹੈ, ਅਤੇ ਉਹ ਜਦੋਂ ਚੈੱਕ ਕਰਨਗੇ ਜੋ ਵੀ ਉਹਦੇ 'ਚ ਉਹਨਾਂ ਦਾ ਹੋਊਗਾ ਉਹ ਸੈਕਟਰੀ ਵੱਲ ਹੀ ਪੈਣਾ, ਮੈਂਬਰਾਂ ਨੂੰ ਉਹਦਾ ਕੋਈ ਹਰਜਾਨਾ ਨਹੀਂ ਝੱਲਣਾ ਪੈਣਾ।
ਸਰ, ਤੁਹਾਡੇ ਵੱਲੋਂ ਕੀ ਜਾਂਚ ਕੀਤੀ ਜਾ ਰਹੀ ਹੈ ਸਰ ਅੱਗੇ?
ਜਾਂਚ ਸਾਡੀ ਟੀਮ ਗਠਿਤ ਹੈ, 4 ਮੈਂਬਰੀ ਟੀਮ ਹੈ, ਉਹ ਕਰ ਰਹੀ ਹੈ। ਉਹਨੇ ਜਦੋਂ ਵੀ ਸਾਡੇ ਕੋਲੇ ਰਿਪੋਰਟ ਕਰਦੀ ਹੈ, ਅਸੀਂ ਉਹਦੇ 'ਤੇ ਨਾਲ ਦੀ ਨਾਲ ਕਾਰਵਾਈ ਕਰ ਦਿਆਂਗੇ। ਪਹਿਲਾਂ
ਸਰ, ਇਸ ਸੈਕਟਰੀ ਤੇ ਜਿਹੜਾ ਹੈਗਾ ਕੋਈ ਪਹਿਲਾਂ ਵੀ ਮੁਕੱਦਮਾ ਦਰਜ ਹੋਇਆ ਹੈ ਕਪਲੇ?
ਪਹਿਲਾਂ ਵੀ ਕੁੱਬੇ ਸੋਸਾਇਟੀ ਦੇ ਸੰਬੰਧ ਦੇ ਵਿੱਚ ਇਹਦੇ 'ਤੇ ਇਹਨਾਂ 'ਤੇ FIR ਹੋਈ ਹੋਈ ਹੈ, ਦਰਜ ਹੋਈ ਹੋਈ ਹੈ।
ਸਰ, ਕਿਵੇਂ ਦੇਖਦੇ ਹੈਗੇ ਆ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਜਾਂਚ ਦੇ ਵਿੱਚ ਕਦੋਂ ਕੁ ਸਮੇਂ ਪੂਰੀ ਕਰ ਦਿੱਤੀ ਜਾਵੇਗੀ?
ਜਾਂਚ ਇਹ ਹੈ ਵੀ ਮੈਂਬਰਾਂ ਦੀਆਂ ਇਕੱਲੇ ਇਕੱਲੇ ਮੈਂਬਰ ਦੀ ਜਿਹੜੀ ਹਿਸਾਬ ਤਸਦੀਕ ਹੋਊਗਾ, ਉਹਦਾ ਬੈਂਕ ਨਾਲ ਮਿਲਾਨ ਹੋਊਗਾ, ਰਿਕਾਰਡ ਜ਼ਿਆਦਾ ਹੁੰਦਾ, ਥੋੜ੍ਹਾ ਜਿਹਾ ਟਾਈਮ ਤਾਂ ਇਹ 'ਤੇ ਲੱਗ ਜਾਂਦਾ, ਪਰ ਫਿਰ ਵੀ ਸਾਡੇ ਵੱਲੋਂ ਜਲਦ ਤੋਂ ਜਲਦ ਇਹਦੀ ਜਿਹੜੀ ਹੈਗੀ ਹੈ ਬਣਦੀ ਰਿਪੋਰਟ ਕਰਵਾ ਕੇ ਕਾਰਵਾਈ ਨਾਲ ਦੀ ਨਾਲ ਕਾਰਵਾਈ ਤਾਂ ਜਿੰਨੀ ਜਿੰਨੀ ਵੀ ਅੰਤਰਿਮ ਰਿਪੋਰਟ ਵੀ ਸਾਡੇ ਕੋਲੇ ਕੋਈ ਆਉਂਦੀ ਹੈ, ਨਾਲ ਦੀ ਨਾਲ ਸਾਡੇ ਵੱਲੋਂ ਕਾਰਵਾਈ 'ਚ ਕੋਈ ਢਿੱਲ ਨਹੀਂ, ਨਾਲ ਦੀ ਨਾਲ ਅਸੀਂ ਜੋ ਬਣਦੀ ਕਾਰਵਾਈ ਉਹ ਕਰਨ ਲਈ ਲਿਖ ਦਿੱਤਾ ਜਾਂਦਾ।
ਸਰ, ਇਹਦੇ 'ਚ ਜਿਹੜੇ ਹੈਗੇ ਕਾਪੀ ਵੀ ਕੋਈ ਹੈਗੀ ਆ, ਕਾਪੀਆਂ ਯਾਨੀ ਕਿ ਵਿਦੇਸ਼ ਬੈਠੇ ਹੈਗੇ ਆ, ਉਹਨਾਂ ਦੀਆਂ ਕਾਪੀਆਂ ਦਾ ਵੀ ਘਪਲਾ ਸਾਹਮਣੇ ਆਇਆ ਸਰ।
ਉਹੀ ਹੈ ਨਾ, ਉਹ ਕੱਲਾ ਚੈੱਕ ਕਰਾਂਗੇ ਜਿਹੜੇ।